ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਣੀ 7 ਮੈਂਬਰੀ ਕਮੇਟੀ ਦੇ 5 ਕਾਰਜਸ਼ੀਲ ਮੈਂਬਰਾਂ ਵਿੱਚ ਮਨਪ੍ਰੀਤ ਸਿੰਘ ਇਆਲੀ, ਇਕਬਾਲ ਸਿੰਘ ਝੂੰਦਾ, ਜਥੇਦਾਰ ਗੁਰਪ੍ਰਤਾਪ ਸਿੰਘ ਵਡਾਲਾ, ਸੰਤਾ ਸਿੰਘ ਉਮੈਦਪੁਰੀ ਨੇ ਮੀਟਿੰਗ ਕੀਤੀ। ਜਾਰੀ ਆਪਣੇ ਬਿਆਨ ਦੇ ਵਿੱਚ ਬੀਤੇ ਦਿਨ ਪੰਥਕ ਹਲਕਿਆਂ ਦੇ ਵਿੱਚ ਘਟਨਾਵਾਂ ਨੂੰ ਬਹੁਤ ਹੀ ਮੰਦਭਾਗਾ ਕਰਾਰ ਦਿੱਤਾ ਹੈ। ਜਾਰੀ ਬਿਆਨ 'ਚ ਭਰਤੀ ਮੈਂਬਰਾਂ ਨੇ ਕਿਹਾ ਹੈ ਕਿ 7 ਮਾਰਚ ਨੂੰ ਸਿੱਖ ਕੌਮ ਹਮੇਸ਼ਾ ਕਾਲੇ ਦਿਨ ਦੇ ਤੌਰ ਤੇ ਯਾਦ ਰੱਖੇਗਾ। ਇਸ ਦਿਨ ਪੰਥਕ ਰਹੁ ਰੀਤਾਂ ਤੋਂ ਸੱਖਣੇ ਕੁਝ ਲੋਕਾਂ ਨੇ ਵੱਡਾ ਪੰਥਕ ਘਾਣ ਕਰਕੇ ਧ੍ਰੋਹ ਕਮਾਇਆ। ਜਾਰੀ ਬਿਆਨ 'ਚ ਭਰਤੀ ਕਮੇਟੀ ਦੇ ਮੈਂਬਰਾਂ ਨੇ ਕਿਹਾ ਕਿ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਸਰਵੋੱਚਤਾ ਦਾ ਦੇਸ਼ ਦੁਨੀਆ ਦੇ ਵਿੱਚ ਬਹੁਤ ਵੱਡਾ ਸੁਨੇਹਾ ਗਿਆ ਸੀ। ਦੁਨੀਆ ਭਰ ਦੇ ਵਿੱਚ ਸਿੱਖ ਕੌਮ ਦੇ ਮਹਾਨ ਤਖਤ ਦੀ ਸ਼ੋਭਾ ਅਤੇ ਸੁਪਰੀਮ ਅਥਾਰਟੀ ਦਾ ਕੇਂਦਰੀ ਰੂਪ ਉੱਭਰ ਕੇ ਸਾਹਮਣੇ ਆਇਆ। ਸਿੱਖ ਕੌਮ ਦੀ ਸਭ ਤੋਂ ਵੱਡੀ ਪ੍ਰਭੂਸੱਤਾ, ਸਰਵੋੱਚਤਾ ਅਤੇ ਸੰਕਲਪ ਨੂੰ ਉਸੇ ਦਿਨ ਤੋਂ ਚੁਣੌਤੀ ਦੇਣ ਦੀ ਸਾਜ਼ਿਸ਼ ਰਚੀ ਸੀ ਗਈ। ਬਤੌਰ ਪੰਜ ਸਿੰਘ ਸਾਹਿਬਾਨਾਂ ਦੇ ਤੌਰ ਉੱਤੇ Giani Raghbir Singh, giani harpreet singh ਅਤੇ ਜਥੇਦਾਰ ਸੁਲਤਾਨ ਸਿੰਘ ਦੀਆਂ ਸੇਵਾਵਾਂ ਹਰ ਸਿੱਖ ਨੇ ਸ਼ਲਾਘਾ ਦੇ ਤੌਰ ਉੱਤੇ ਵੇਖੀਆਂ ਨੇ। ਸਖਤ ਸ਼ਬਦਾਂ ਦੇ ਵਿੱਚ ਕਾਬਜ਼ ਧੜੇ ਨੂੰ ਤਾੜਨਾ ਕਰਦਿਆਂ ਮੈਂਬਰਾਂ ਨੇ ਕਿਹਾ ਕਿ ਅਬਦਾਲੀ ਅਤੇ ਇੰਦਰਾ ਗਾਂਧੀ ਵਾਂਗ ਸੁਖਬੀਰ ਧੜੇ ਨੇ ਗਿਰੋਹ ਨੂੰ ਮੂੰਹ ਦੀ ਖਾਣੀ ਪਵੇਗੀ, ਕਿਉਂਕਿ ਸਿੱਖ ਕੌਮ ਸਖਤੀ ਨਾਲ ਜਵਾਬ ਦਿੰਦਾ ਹੈ। ਭਰਤੀ ਕਮੇਟੀ ਵੱਲੋਂ ਉਲੀਕੇ ਭਰਤੀ ਦਾ ਕੰਮ 18 ਮਾਰਚ ਨੂੰ ਸ਼੍ਰੀ ਅਕਾਲ ਤਖਤ ਤੇ ਅਰਦਾਸ ਮਗਰੋਂ ਸ਼ੁਰੂ ਹੋਵੇਗਾ। ਉੱਧਰ ਹੀ ਜ਼ਿਕਰਯੋਗ ਹੈ ਕਿ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਨਵਨਿਯੁਕਤ ਜਥੇਦਾਰ ਭਾਈ ਕੁਲਦੀਪ ਸਿੰਘ ਗੱਜਗੜ੍ਹ 10 ਮਾਰਚ ਨੂੰ ਤਖਤ ਕੇਸਗੜ੍ਹ ਵਿਖੇ ਸੇਵਾ ਨਿਭਾਉਣਗੇ। ਦੱਸਿਆ ਜਾਂਦਾ ਹੈ ਕਿ ਇਸ ਮੌਕੇ ਵੱਖ-ਵੱਖ ਸਿੱਖ ਪਰੰਪਰਾਵਾਂ ਦੇ ਆਗੂ, ਸ਼੍ਰੋਮਣੀ ਕਮੇਟੀ ਦੇ ਮੈਂਬਰ ਸਾਹਿਬਾਨ ਅਤੇ ਅਕਾਲੀ ਆਗੂ ਤਖਤ ਕੇਸਗੜ੍ਹ ਸਾਹਿਬ ਵਿਖੇ ਜਥੇਦਾਰ ਸਾਹਿਬ ਨੂੰ ਦਸਤਾਰ ਸਜਾਉਣਗੇ। ਉਧਰ ਸ਼੍ਰੋਮਣੀ ਅਕਾਲੀ ਦਲ ਨੇ 10 ਮਾਰਚ ਨੂੰ ਜਥੇਦਾਰ ਸਾਹਿਬ ਦਾ ਸੇਵਾ ਸੰਭਾਲਣ ਦਾ ਪ੍ਰੋਗਰਾਮ ਨਿਸ਼ਚਿਤ ਹੋਣ ਕਰਕੇ ਪਾਰਟੀ ਦੇ ਮੁੱਖ ਦਫ਼ਤਰ ਚੰਡੀਗੜ੍ਹ ਦੇ ਵਿੱਚ ਹੋਣ ਵਾਲੀ ਪਾਰਲੀਮੈਂਟਰੀ ਬੋਰਡ ਅਤੇ ਚੋਣ ਅਬਜ਼ਰਵਰਾਂ ਦੀ ਮੀਟਿੰਗ ਨੂੰ ਮੁਲਤਵੀ ਕਰ ਦਿੱਤਾ ਹੈ। ਹੁਣ ਇਹ ਮੀਟਿੰਗ ਪਾਰਟੀ ਦਫ਼ਤਰ ਵਿਖੇ 17 ਮਾਰਚ ਨੂੰ ਦੁਪਹਿਰ 12 ਵਜੇ ਹੋਵੇਗੀ। ਪਾਰਟੀ ਦੇ ਸਕੱਤਰ ਅਤੇ ਬੁਲਾਰੇ ਡਾਕਟਰ ਚੀਮਾ ਨੇ ਦੱਸਿਆ ਕਿ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਨਵਨਿਯੁਕਤ ਜਥੇਦਾਰ ਭਾਈ ਕੁਲਦੀਪ ਸਿੰਘ ਜੀ ਦਾ ਸੇਵਾ ਸੰਭਾਲ ਸਮਾਗਮ 10 ਮਾਰਚ ਨੂੰ ਸਵੇਰੇ 10 ਵਜੇ ਹੋ ਰਿਹਾ ਹੈ। ਇਸ ਕਰਕੇ ਪਾਰਟੀ ਦੇ ਆਗੂ ਸਾਹਿਬਾਨ ਦੀ ਸਹੂਲਤ ਕਰਕੇ ਪਾਰਟੀ ਦੀ ਮੀਟਿੰਗ ਨੂੰ ਮੁਲਤਵੀ ਕਰ ਦਿੱਤਾ ਗਿਆ ਹੈ। ਉਹਨਾਂ ਅੱਗੇ ਕਿਹਾ ਕਿ ਹੁਣ ਇਹ ਮੀਟਿੰਗ ਹੋਲੇ ਮਹੱਲੇ ਤੋਂ ਬਾਅਦ 17 ਮਾਰਚ ਨੂੰ ਦੁਪਹਿਰ 12 ਵਜੇ ਪਾਰਟੀ ਦੇ ਮੁੱਖ ਦਫ਼ਤਰ ਚੰਡੀਗੜ੍ਹ ਵਿਖੇ ਕੀਤੀ ਜਾਵੇਗੀ। ਉਧਰ ਹੀ ਜਥੇਦਾਰਾਂ ਨੂੰ ਹਟਾਏ ਜਾਣ ਦਾ ਵਿਰੋਧ ਵੀ ਲਗਾਤਾਰ ਜਾਰੀ ਹੈ। ਹੁਣ ਸੇਵਾ ਮੁਕਤੀ ਤੇ ਦਲ ਖਾਲਸਾ ਨੇ ਨੋਟਿਸ ਲੈਂਦਿਆਂ ਬਾਦਲ ਦਲ ਦੇ ਲੀਡਰਾਂ ਨੂੰ ਅਕਾਲ ਤਖਤ ਦੀ ਸਰਵੋੱਚਤਾ ਨੂੰ ਚੁਣੌਤੀ ਦੇਣ ਵਾਲੇ ਪੰਥ ਦੇ ਦੁਸ਼ਮਣ ਕਰਾਰ ਦਿੱਤਾ ਹੈ। ਪਾਰਟੀ ਦਫ਼ਤਰ ਵਿੱਚ ਪ੍ਰੈਸ ਕਾਨਫਰੰਸ ਨੂੰ ਸੰਬੋਧਿਤ ਕਰਦਿਆਂ ਵਰਕਿੰਗ ਪ੍ਰਧਾਨ ਪਰਮਜੀਤ ਸਿੰਘ ਮੰਡ, ਜਨਰਲ ਸਕੱਤਰ ਪਰਮਜੀਤ ਸਿੰਘ ਟਾਂਡਾ ਸਣੇ ਆਗੂਆਂ ਨੇ ਇਸ ਫੈਸਲੇ ਨੂੰ ਇਤਿਹਾਸ ਦਾ ਕਾਲਾ ਚੈਪਟਰ ਦੱਸਿਆ। ਉਹਨਾਂ ਕਿਹਾ ਕਿ ਜਦੋਂ ਤੱਕ ਤਖਤਾਂ ਦੇ ਜਥੇਦਾਰ ਦੀ ਨਿਯੁਕਤੀ ਅਤੇ ਉਹਨਾਂ ਨੂੰ ਸੇਵਾ ਮੁਕਤ ਕਰਨ ਦਾ ਕੋਈ ਵਿਧੀ ਵਿਧਾਨ ਅਤੇ ਪ੍ਰਬੰਧ ਹੋਂਦ ਵਿੱਚ ਨਹੀਂ ਆਉਂਦਾ, ਉਦੋਂ ਤੱਕ ਸਿੱਖ ਪੰਥ ਨੂੰ ਸ਼ਰਮਸਾਰ ਕਰਨ ਵਾਲੀਆਂ ਅਜਿਹੀਆਂ ਅਣਸੁਖਾਵੀਂ ਘਟਨਾਵਾਂ ਸਾਹਮਣੇ ਆਉਂਦੀਆਂ ਰਹਿਣਗੀਆਂ। ਇਸ ਮੌਕੇ ਉਹਨਾਂ ਨੇ ਹੋਰ ਕੀ ਕੁਝ ਕਿਹਾ, ਤੁਸੀਂ ਇੱਕ ਵਾਰ ਉਹ ਵੀ ਸੁਣੋ।
ਅੰਮ੍ਰਿਤਸਰ ਦੀ ਧਰਤੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਨੇ ਇੱਕ ਆਪ ਹੁਦਰੇਪਨ ਦਾ ਮੁਜ਼ਾਹਰਾ ਕਰਦੇ ਹੋਏ ਤਖਤਾਂ ਦੇ ਜਥੇਦਾਰਾਂ ਨੂੰ ਸੇਵਾ ਮੁਕਤ ਕੀਤਾ। ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ, ਦੋਨਾਂ ਨੂੰ ਸੇਵਾ ਮੁਕਤੀ ਕੱਲ੍ਹ ਦਿੱਤੀ ਗਈ ਹੈ ਔਰ ਇਹ ਜਬਰੀ ਸੇਵਾ ਮੁਕਤੀ ਹੈ। ਇਸ ਤੋਂ ਪਹਿਲਾਂ giani harpreet singh ਹੋਣਾਂ ਨੂੰ ਵੀ ਇਸੇ ਤਰ੍ਹਾਂ ਫਾਰਗ ਕੀਤਾ ਗਿਆ ਸੀ ਸੇਵਾ ਤੋਂ। ਪਹਿਲੀ ਵਾਰ ਤਾਂ ਨਹੀਂ ਹੋਇਆ ਕਿ ਜਥੇਦਾਰਾਂ ਨੂੰ ਬੇਇੱਜ਼ਤ ਕਰਕੇ, ਅਪਮਾਨਿਤ ਕਰਕੇ ਸੇਵਾ ਮੁਕਤ ਕੀਤਾ ਗਿਆ। ਇਸ ਤੋਂ ਪਹਿਲਾਂ ਭਾਈ ਰਣਜੀਤ ਸਿੰਘ, ਗਿਆਨੀ ਜੋਗਿੰਦਰ ਸਿੰਘ ਵਦੰਤੀ ਜੀ, ਭਾਈ ਜਸਬੀਰ ਸਿੰਘ ਰੋਡੇ ਔਰ ਹੋਰ ਵੀ ਜਿਹੜੇ ਜਥੇਦਾਰ ਸਾਹਿਬ ਸੀਗੇ ਤਖਤਾਂ ਦੇ, ਉਹਨਾਂ ਨੂੰ ਇਸੇ ਤਰੀਕੇ ਦੇ ਨਾਲ ਅਪਮਾਨਿਤ ਕਰਕੇ, ਰੁਸਵਾ ਕਰਕੇ ਘਰ ਭੇਜਿਆ ਗਿਆ ਸੀਗਾ। ਔਰ ਲੰਮੇ ਸਮੇਂ ਤੋਂ ਕੌਮ ਇਸ ਦਾ ਕੋਈ ਪਰਮਾਨੈਂਟ ਹੱਲ ਲੱਭਣ ਦੀ ਤਲਾਸ਼ ਕਰਨ ਦੀ ਜਦੋਜਹਿਦ ਕਰ ਰਹੀ ਹੈ ਔਰ ਇਸ ਬਾਬਤ ਬਹੁਤ ਸਾਰੇ ਜਥੇਦਾਰ, ਬਹੁਤ ਸਾਰੇ ਸ਼੍ਰੋਮਣੀ ਕਮੇਟੀ ਦੇ ਅਹੁਦੇਦਾਰ, ਪ੍ਰਧਾਨਾਂ ਨੂੰ ਕਿਹਾ ਗਿਆ। ਬਹੁਤ ਵਾਰ ਇਸ ਬਾਬਤ ਮੈਮੋਰੰਡਮਸ ਦਿੱਤੇ ਗਏ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਇਸ ਦਾ ਕੋਈ ਅਸਰ ਨਹੀਂ ਹੋਇਆ। ਔਰ ਉਹਦਾ ਕਾਰਨ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਚਲਾਉਣ ਵਾਲੀ ਜਿਹੜੀ ਅਕਾਲੀ ਪਾਰਟੀ ਹੈ, ਅਕਾਲੀ ਦਲ ਹੈ, ਉਹ ਆਪਣੀ ਮੋਨੋਪੋਲੀ ਜਿਹੜੀ ਹੈ ਜਥੇਦਾਰਾਂ ਦੇ ਉੱਤੋਂ ਖਤਮ ਨਹੀਂ ਕਰਨਾ ਚਾਹੁੰਦੀ। ਉਹ ਜਥੇਦਾਰਾਂ ਨੂੰ ਆਪਣੇ ਕੰਟਰੋਲ ਦੇ ਵਿੱਚ ਰੱਖਣ ਦੀ ਜਿਹੜੀ ਉਹਨਾਂ ਦੀ ਮਾਈਂਡਸੈਟ ਹੈ, ਉਸੇ ਮਾਈਂਡਸੈਟ ਤਹਿਤ ਉਹ ਜਥੇਦਾਰਾਂ ਦੇ ਨਿਯੁਕਤੀ, ਸੇਵਾ ਮੁਕਤੀ, ਕਾਰਜ ਖੇਤਰ ਤੇ ਅਧਿਕਾਰ ਖੇਤਰ ਬਾਰੇ ਚੁੱਪ ਹੈ। ਕੋਈ ਵਿਧੀ ਵਿਧਾਨ ਨਹੀਂ ਹੈ, ਕੋਈ ਵੀ ਇਸ ਦੇ ਰੂਲਸ ਐਂਡ ਰੈਗੂਲੇਸ਼ਨਸ ਨਹੀਂ ਹੈ। ਔਰ ਜੋ ਕੱਲ੍ਹ ਹੋਇਆ, ਉਹ ਸਿੱਖ ਹਿਸਟਰੀ ਦੇ ਵਿੱਚ ਇੱਕ ਬਲੈਕ ਚੈਪਟਰ ਹੈ, ਕਾਲਾ ਅਧਿਆਇ ਹੈ ਜੋ ਕੱਲ੍ਹ ਹੋਇਆ। ਔਰ ਇਸ ਤਰ੍ਹਾਂ ਦੀਆਂ ਘਟਨਾਵਾਂ ਕੌਮ ਨੂੰ ਬਾਰ-ਬਾਰ ਸ਼ਰਮਸਾਰ ਕਰਦੀਆਂ ਆ ਰਹੀਆਂ ਨੇ। ਔਰ ਅਸੀਂ ਸਮਝਦੇ ਹਾਂ ਕਿ ਇਹਦੀ ਬੁਨਿਆਦੀ ਜਿਹੜੀ ਗੱਲ ਹੈ, ਉਹ ਹੈ ਕਿ ਵਿਧੀ ਵਿਧਾਨ ਤੇ ਸੇਵਾ ਨਿਯਮ ਦੀ ਅਣਹੋਂਦ। ਤੇ ਅਜੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਉਸ ਦੇ ਜਿਹੜੇ ਆਕਾ ਨੇ, ਪੋਲੀਟੀਕਲ ਆਕਾ ਸ਼੍ਰੋਮਣੀ ਅਕਾਲੀ ਦਲ, ਉਹ ਇਸ ਪਾਸੇ ਧਿਆਨ ਦੇਣ ਨੂੰ ਤਿਆਰ ਨਹੀਂ ਹੈ ਔਰ ਬੜੀ ਬੇਸ਼ਰਮੀ ਦੇ ਨਾਲ ਕੱਲ੍ਹ ਉਹਨਾਂ ਨੇ ਆਪਣੀ ਹੈਂਕੜ ਤੇ ਹਉਮੈ ਦਾ ਮੁਜ਼ਾਹਰਾ ਕੀਤਾ।
ਪੂਰੀ ਤਾਨਾਸ਼ਾਹ ਤਰੀਕੇ ਦੇ ਨਾਲ ਕੱਲ੍ਹ ਜਥੇਦਾਰਾਂ ਨੂੰ ਲਾਹਿਆ ਗਿਆ। 2 ਦਸੰਬਰ ਨੂੰ ਆਪਣੇ ਸੁਖਬੀਰ ਸਿੰਘ ਬਾਦਲ ਨੇ ਆਪਣੇ ਸਾਥੀਆਂ ਸਮੇਤ ਆਪਣੇ ਪਹਿਲੇ ਗੁਨਾਹ ਤੇ ਮਾਫ ਕਰਵਾ ਲਏ, ਬਟ ਅੱਗੋਂ ਨਵੇਂ ਗੁਨਾਹ ਕਰਨ ਦੇ ਰਾਹ ਪੈ ਗਿਆ। ਔਰ ਇਹ ਕੱਲ੍ਹ ਗੁਨਾਹ ਕੀਤਾ ਗਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲੋਂ ਗੁਨਾਹ ਕਰਵਾਇਆ ਗਿਆ। ਔਰ ਜੋ ਕੱਲ੍ਹ ਹੋਇਆ, ਇਸ ਦੇ ਉੱਤੇ ਕਲੀਅਰ ਕੱਟ ਸੁਖਬੀਰ ਸਿੰਘ ਬਾਦਲ ਤੇ ਉਹਦੀ ਜੁੰਡਲੀ ਦੀ ਛਾਪ ਨਜ਼ਰ ਆ ਰਹੀ ਹੈ। ਕਾਰਨ ਕੀ ਹੈ? ਇੱਕ ਤਾਂ ਬੜਾ ਸਿੱਧਾ ਕਾਰਨ ਹੈ ਜੋ ਹਰ ਸਿੱਖ ਨੂੰ ਸਮਝ ਵੀ ਪੈਂਦਾ ਹੈ ਔਰ ਉਹਨਾਂ ਨੂੰ ਅਕਾਲੀ ਦਲ ਦਾ ਜਿਹੜਾ ਪਿਛਲਾ ਇਤਿਹਾਸ ਹੈ ਉਹਦੇ ਬਾਰੇ ਵੀ ਪਤਾ ਕਿ 2 ਦਸੰਬਰ ਦੇ ਜਿਹੜੇ ਫੈਸਲੇ ਹੋਏ ਨੇ ਅਕਾਲ ਤਖਤ ਦੀ ਫਸੀਲ ਤੋਂ, ਉਸ ਦੀ ਬਲੀ ਚੜ੍ਹਾਏ ਗਏ ਨੇ ਤਿੰਨੇ ਜਥੇਦਾਰ, giani harpreet singh, giani raghbir singh ਤੇ ਗਿਆਨੀ ਸੁਲਤਾਨ ਸਿੰਘ। ਤਿੰਨਾਂ ਨੂੰ ਬਦਲੇ ਦੀ ਭਾਵਨਾ ਦੇ ਨਾਲ ਬਾਹਰ ਕੀਤਾ ਗਿਆ ਔਰ ਉਹਨਾਂ ਦੇ ਦੋਸ਼ ਬੜੇ ਬੇਬੁਨਿਆਦ, ਹਲਕੇ ਦਰਜੇ ਦੇ ਔਰ ਮਨ ਘੜਤ ਉਹਨਾਂ ਦੇ ਉੱਤੇ ਲਾਏ ਗਏ ਨੇ। ਇਹ ਸਾਰੇ ਦੋਸ਼ 2 ਦਸੰਬਰ ਤੋਂ ਪਹਿਲਾਂ ਕਿਸੇ ਜਥੇਦਾਰ ਦੇ ਵਿੱਚ ਅਕਾਲੀ ਦਲ ਨੂੰ ਨਹੀਂ ਦਿਖੇ, ਸ਼੍ਰੋਮਣੀ ਕਮੇਟੀ ਨੂੰ ਨਹੀਂ ਦਿਖੇ। 2 ਦਸੰਬਰ ਤੋਂ ਬਾਅਦ ਹੀ ਸਾਰੇ ਜਿਹੜੇ ਦੋਸ਼ ਨੇ, ਜਿਹੜੇ ਉਹਨਾਂ ਦੀਆਂ ਗਲਤੀਆਂ ਨੇ, ਜਿਹੜੇ ਉਹਨਾਂ ਦੇ ਅਵਗੁਣ ਨੇ, ਉਹ ਇਹਨਾਂ ਨੂੰ ਦਿਖਣੇ ਸ਼ੁਰੂ ਹੋਏ ਨੇ। 2 ਦਸੰਬਰ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਿਹੜੇ ਫੈਸਲੇ ਹੋਏ ਨੇ, ਉਹਨੇ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ, ਉਸ ਦੀ ਆਭਾ ਨੂੰ ਮੁੜ ਬਹਾਲ ਕੀਤਾ ਸੀ। ਬਟ ਇਹ ਗੱਲ ਨਾ ਤਾਂ ਅਕਾਲੀ ਦਲ ਨੂੰ ਡਾਈਜੈਸਟ ਹੋਈ ਤੇ ਨਾ ਸੁਖਬੀਰ ਸਿੰਘ ਬਾਦਲ ਨੂੰ ਹੋਈ। ਔਰ ਜੋ ਕੁਝ ਕੱਲ੍ਹ ਕੀਤਾ ਗਿਆ, ਉਹ ਪੂਰੇ ਹੰਕਾਰ ਔਰ ਹਉਮੈ ਦੇ ਉੱਤੇ ਕੀਤਾ ਗਿਆ ਔਰ ਪੂਰੇ ਖਾਲਸਾ ਪੰਥ ਨੂੰ ਵੰਗਾਰ ਕੇ ਕੀਤਾ ਗਿਆ ਔਰ ਇਹ ਟਿੱਚ ਜਾਣ ਕੇ ਕੀਤਾ ਗਿਆ। ਹੁਣ ਸਵਾਲ ਖਾਲਸਾ ਪੰਥ ਤੇ ਹੈ ਕਿ ਉਹਨੇ ਇਸ ਦਾ ਜਵਾਬ ਕਿਸ ਤਰੀਕੇ ਦੇ ਨਾਲ ਦੇਣਾ, ਇਹ ਸਿਸਟਮ ਨੂੰ ਕਿਵੇਂ ਬਦਲਣਾ ਹੈ। ਔਰ ਦੇਖੋ, ਇੱਕ ਗੱਲ ਹੋਰ ਹੈ, ਨਾਲ ਦੇ ਨਾਲ ਕੱਲ੍ਹ ਨਵੇਂ ਜਥੇਦਾਰ ਦੀ ਵੀ ਚੋਣ ਹੋਈ ਹੈ। ਉਸੇ ਸਿਸਟਮ ਨੇ ਚੋਣ ਕੀਤੀ ਹੈ, ਉਸੇ ਮਾਈਂਡਸੈਟ ਨੇ ਚੋਣ ਕੀਤੀ ਹੈ, ਬਿਨਾਂ ਪੰਥ ਨੂੰ ਭਰੋਸੇ ਚ ਲਿਆਂ, ਬਿਨਾਂ ਪੰਥ ਦੀ ਆਗਿਆ ਦੇ ਉਸੇ ਸਿਸਟਮ ਨੇ ਨਵਾਂ ਜਥੇਦਾਰ ਦੀ ਕੱਲ੍ਹ ਚੋਣ ਕੀਤੀ ਹੈ, ਗਿਆਨੀ ਕੁਲਦੀਪ ਸਿੰਘ, ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ। ਉਹਨਾਂ ਬਾਰੇ ਜੋ ਪੜ੍ਹਿਆ ਅਖਬਾਰ ਦੇ ਵਿੱਚ, ਯੰਗ ਨੇ, ਸਿੱਖ ਪ੍ਰਚਾਰਕ ਨੇ, ਪੜ੍ਹੇ ਲਿਖੇ ਨੇ, ਸਿੱਖ ਮਿਸ਼ਨਰੀ ਕਾਲਜ ਦੀ ਉਹਨਾਂ ਦੀ ਪੜ੍ਹਾਈ ਹੈ, ਐਮਏ ਉਹਨਾਂ ਨੇ ਕੀਤੀ ਹੈ। ਬਹੁਤ ਵਧੀਆ ਗੱਲ ਹੈ ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ EMPLOYEE ਨਹੀਂ ਹੈਗੇ, ਵਧੀਆ ਗੱਲ ਹੈ। ਇਹ ਚੰਗੀ ਗੱਲ ਹੈ ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ EMPLOYEE ਨਹੀਂ ਹੈਗੇ, ਪੜ੍ਹੇ ਲਿਖੇ ਨੌਜਵਾਨ ਨੇ, ਇਹ ਵੀ ਚੰਗੀ ਗੱਲ ਹੈ। ਪਰ ਸਵਾਲ ਉਹਨਾਂ ਦੀ ਨਿੱਜੀ ਸ਼ਖਸੀਅਤ ਦਾ ਨਹੀਂ ਹੈ ਇੱਥੇ।
ਉਹ ਬਹੁਤ ਚੰਗੇ ਹੋ ਸਕਦੇ ਹਨ, ਉਹ ਕੌਮ ਦੇ ਲਈ ਕੋਈ ਚੰਗਾ ਵੀ ਕਰ ਸਕਦੇ ਹਨ ਆਉਣ ਵਾਲੇ ਵਕਤ ਵਿੱਚ, ਬਟ ਸਾਡੇ ਲਈ ਇੱਕ ਜਿਹੜਾ ਸਵਾਲ ਹੈ ਖੜਾ ਹੁੰਦਾ ਸਾਹਮਣੇ, ਉਹ ਹੈ ਕਿ ਜਿਸ ਸਿਸਟਮ ਨੇ ਉਹਨਾਂ ਨੂੰ ਪੈਦਾ ਕੀਤਾ ਹੈ, ਜਿਸ ਸਿਸਟਮ ਨੇ ਉਹਨਾਂ ਦੀ ਚੋਣ ਕੀਤੀ ਹੈ, ਉਹ ਸਿਸਟਮ ਹਰ ਵਾਰ ਜਥੇਦਾਰਾਂ ਨੂੰ ਨਿਰਾਦਰ ਕਰਦਾ ਆ ਰਿਹਾ, ਉਹਨਾਂ ਨੂੰ ਬੇਪਤ ਕਰਦਾ ਆ ਰਿਹਾ। ਔਰ ਅਗਰ ਇਹਨਾਂ ਦੀ ਸ਼ਖਸੀਅਤ ਨਿਰਵਿਵਾਦਤ ਹੈ ਵੀ, ਪਿਛੋਕੜ 'ਚ ਸਾਨੂੰ ਕੋਈ ਐਸੀ ਗੱਲ ਨਹੀਂ ਨਜ਼ਰ ਆਈ ਕਿ ਇਹਨਾਂ ਦੇ ਨਾਲ ਕੋਈ ਵਿਵਾਦ ਜੁੜਿਆ ਹੋਵੇ, ਬਟ ਇਹਨਾਂ ਦੀ ਨਿਰਵਿਵਾਦਤ ਸ਼ਖਸੀਅਤ ਨੂੰ ਵੀ ਜਿਸ ਤਰੀਕੇ ਦੇ ਨਾਲ ਬਾਦਲ ਕਿਆਂ ਨੇ ਚੋਣ ਕੀਤੀ ਹੈ, ਬਿਨਾਂ ਕੌਮ ਨੂੰ ਭਰੋਸੇ ਚ ਲਿਆਂ, ਉਹਨਾਂ ਨੇ ਇਹਨਾਂ ਦੀ ਸ਼ਖਸੀਅਤ ਨੂੰ ਵੀ ਵਿਵਾਦਿਤ ਕਰ ਦਿੱਤਾ ਹੈ। ਪਿਛਲੇ ਲੰਮੇ ਸਮੇਂ ਤੋਂ, ਖਾਸ ਤੌਰ ਤੇ ਜਦੋਂ ਦਾ ਸਰਬੱਤ ਖਾਲਸਾ ਚੱਬੇ ਵਿਖੇ ਹੋਇਆ, ਜਿਹੜਾ ਪੰਥਕ ਇਕੱਠ ਹੋਇਆ ਸੀ, ਜਦੋਂ ਪੈਰਲਲ ਜਥੇਦਾਰ ਨਿਯੁਕਤ ਕੀਤੇ ਗਏ, ਉਸ ਤੋਂ ਬਾਅਦ ਜਥੇਦਾਰਾਂ ਦੀ ਪਦਵੀ ਨੂੰ ਲੈ ਕੇ ਇੱਕ ਬਹੁਤ ਵੱਡਾ ਬਖੇੜਾ ਖੜਾ ਕੀਤਾ ਗਿਆ ਸੀ। ਦੋ ਦੋ ਜਥੇਦਾਰ ਕੌਮ ਨੇ ਇੱਕੋ ਸਮੇਂ ਤੇ ਪ੍ਰਵਾਨ ਕੀਤੇ ਸੀ।